ਭਾਜੀ ਆਪਣਾ ਬ- ਪੰਜ ਮੈਂਬਰ ਹੈ ਜੀ ਤੇ ਬਿਮਾਰੀ ਦੇ ਕਾਰਨ ਹੀ ਮੇਰੇ ਤੋਂ ਹਾਲਾਤ ਇੰਨੇ ਮਾੜੇ ਹੋ ਗਏ, ਜਾਣੀ ਕਿ ਨਹੀਂ ਮੇਰੇ ਕੋਲ ਘਰ ਅਜੇ ਤੱਕ ਬਣ ਸਕਿਆ। ਮੈਂ ਮੈਂ ਮਹਾਰਾਜ ਬ- ਛੋਟੇ ਭਰਾ ਦੇ ਘਰ ਦੇ ਵਿੱਚ ਰਹਿੰਦਾ ਜੀ।
ਤੁਹਾਡਾ ਕਮਰਾ ਕਿੱਥੇ?
ਇਹ ਇੱਥੇ ਹੀ ਮਹਾਰਾਜ ਕੱਚਾ ਸੀ ਉਹ ਕ- ਕਮਰਾ ਜਿਹੜਾ ਢਹਿ ਗਿਆ ਵਾ, ਉਹਦਾ ਮਲਬਾ ਵੀ ਉੱਧਰ ਹੀ ਜਾਂ ਇਕੱਠਾ ਕੁੱਠਾ ਕਰਕੇ ਰੱਖਿਆ ਸਾਰਾ ਕੁਛ, ਬਲ ਬੁਲ ਗਿਆ ਜਿਹੜਾ ਟੁੱਟਾ ਬੱਲੇ ਬਾਲੇ ਬੁੱਲੇ ਗਏ। ਅੰਮ੍ਰਿਤਧਾਰੀ ਆ ਸਾਰੇ ਬੱਚੇ ਵੀ ਤੇ ਆਪ ਵੀ ਮਹਾਰਾਜ। ਬੱਚੇ ਮਹਾਰਾਜ ਇੱਕ ਤਾਂ ਉੱਥੇ ਆਰਜੀ ਆ, ਡਿਊਟੀ ਕਰਦਾ ਜੀ, ਲਾਉਂਦਾ ਆਪਣੀ ਗ੍ਰੰਥੀ ਆ ਜੀ ਆਪਣਾ, ਆਰਜੀ ਵੀ ਨਹੀਂ ਗਾ, ਜਾਣੀ ਕਿ ਆਪਣਾ ਡਿਊਟੀਆਂ ਦੇ ਵਿੱਚ ਹੀ ਆ, ਡਿਊਟੀਆਂ ਲਾਉਂਦਾ। ਆਹ ਮਹਾਰਾਜ ਕਮਰਾ ਜਿਹਦੇ ਵਿੱਚ ਅਸੀਂ ਰਹਿੰਦੇ ਹਾਂ, ਪੰਜ ਮੈਂਬਰ ਆ ਇੱਕ ਕਮਰੇ ਦੇ ਵਿੱਚ, ਇਹ ਵੀ ਭਰਾ ਦਾ ਵਾ।
ਤੁਸੀਂ ਸਾਰੇ ਇੱਥੇ ਰਹਿੰਦੇ ਹੋ?
ਹਾਂਜੀ, ਇੱਥੇ ਰਹਿੰਦੇ ਮਹਾਰਾਜ। ਬਾ ਫਲੱਸ਼ ਬਾਥਰੂਮ ਦੀ ਵੀ ਉਹ ਮੇਰੇ ਭਰਾ ਦੇ ਲੈਟਰਨ ਬਾਥਰੂਮ ਸਾਰਾ ਪਰਿਵਾਰ ਅਸੀਂ ਜਾਂਦੇ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣਿਆਂ ਦਾ ਦੁੱਖ ਸੁਣ ਕੇ ਤਾਂ ਦੇਖੋ, ਉਹਨਾਂ ਦਾ ਦੁੱਖ ਫਰੋਲ ਕੇ ਤਾਂ ਦੇਖੋ, ਤੁਹਾਨੂੰ ਪਤਾ ਲੱਗ ਜੂ ਕਿ ਆਪਣੇ ਕਿੰਨੇ ਕੁ ਦੁਖੀ ਆ। ਵੀਰ ਜੀ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਦੇ ਵਿੱਚ ਰਹਿੰਦੇ ਆ। ਇੱਕ ਕੱਚਾ ਜਿਹਾ ਕਮਰਾ ਸੀ ਇਹਨਾਂ ਕੋਲੇ, ਮੀਂਹ ਪੈਂਦੇ ਰਹੇ, ਪਿੱਛੇ ਜੇ ਹੜ੍ਹ ਵੀ ਆਏ ਆ, ਉਹ ਢਹਿ ਗਿਆ। ਇਹਨਾਂ ਤੋਂ ਕਮਰਾ ਵੀ ਨਹੀਂ ਹਜੇ ਤੱਕ ਬਣ ਸਕਿਆ। ਸਰਕਾਰਾਂ ਦੇ ਕੋਲੇ ਵੀ ਗਏ, ਹਰ ਕਿਸੇ ਦੀ ਮਿੰਨਤ ਕੀਤੀ। ਤਿੰਨ ਬੱਚੇ ਆ ਇਹਨਾਂ, ਇੱਕ ਬੱਚਾ ਪੜ੍ਹਦਾ, ਇੱਕ ਗ੍ਰੰਥੀ ਸਿੰਘ ਆ ਤੇ ਇੱਕ ਪ੍ਰਾਈਵੇਟ ਨੌਕਰੀ ਕਰਦਾ। ਭਰਾ ਨੇ ਤਰਸ ਖਾ ਕੇ ਇੱਕ ਕਮਰਾ ਜਿਹੜਾ ਉਹ ਦਿੱਤਾ ਹੋਇਆ, ਉਹਦੇ 'ਚ ਪੰਜੇ ਜਾਣੇ ਇਹ ਰਹਿੰਦੇ ਆ। ਇਹਨਾਂ ਕੋਲੇ ਨਾ ਤਾਂ ਰਸੋਈ ਆ, ਨਾ ਫਲੱਸ਼ ਬਾਥਰੂਮ ਆ। ਸਾਨੂੰ ਆਪਣੇ ਗੁਰ ਭਾਈ ਦੀ ਬਾਂਹ ਫੜਨ ਦੀ ਲੋੜ ਹੈ। ਆਓ ਰਲ ਮਿਲ ਕੇ ਆਪਾਂ ਇਹਨਾਂ ਨੂੰ ਇੱਕ ਕਮਰਾ ਤੇ ਰਸੋਈ ਤੇ ਫਲੱਸ਼ ਬਾਥਰੂਮ ਬਣਾ ਕੇ ਦੇਈਏ। ਜੇ ਕੋਈ ਵੀ ਵੀਰ ਜਾਂ ਭੈਣ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ WhatsApp ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।